ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੱਚੇ ਪਾਤਸ਼ਾਹ ਜੀ, ਦਇਆ ਬਖਸ਼ੋ, ਕਿਰਪਾ ਕਰੋ, ਬੁੱਧੀਹੀਨਾਂ ਤੋਂ ਤਰਸ ਕਰੀ ਪ੍ਰਭੂ। 15 ਪੋਹ 2021 ਬਿਕਰਮੀ, ਪਿੰਡ ਉਗਰਾ, ਗਿਆਨ ਸਿੰਘ ਦੇ ਘਰ, ਜ਼ਿਲ੍ਹਾ ਗੁਰਦਾਸਪੁਰ। ਗੁੜ ਕਹੇ ਮੈਂ ਸਿਫਤ ਕਰਾਂ ਪੂਰੇ ਸਤਿਗੁਰ ਦੀ। ਗੁੜ ਕਹੇ ਮੈਂ ਸਿਫਤਾਂ ਕਰਾਂ ਪੂਰੇ ਸਤਜੁਗ ਦੀ। ਜੋ ਮਿੱਠੀਆਂ ਵਿੱਚੋਂ ਮਿੱਠਾ ਨਜ਼ਰੀ ਆਈਆ, ਜੋ ਰਾਵੀ ਪਾਰ ਕਰਕੇ ਆਇਆ ਪੈਰੀ ਮੁੜਦੀ, ਮੁੜ ਆਪਣੀ ਦਇਆ ਕਮਾਈਆ। ਖੇਲ ਦੱਸ ਕੇ ਸਾਚੀ ਧੁਰ ਦੀ, ਧੁਰ ਮਸਤਕ ਲੇਖ ਵੇਖ ਵਖਾਈਆ। ਹਰ ਸੰਗਤ ਪਾਰ ਉਤਾਰੇ ਸ੍ਰਿਸ਼ਟੀ ਵੇਖੇ ਰੁੜਦੀ, ਅੱਗੇ ਹੋ ਨਾ ਕੋਇ ਬਚਾਈਆ। ਜਿਹੜੀ ਸੰਗਤ ਕਦਮ ਕਦਮ ਇਹਦੇ ਨਾਲ ਤੁਰਦੀ, ਉਹ ਕਾਇਦੇ ਕਾਨੂੰਨ ਪਹਿਲੇ ਗਈ ਭੁਲਾਈਆ। ਉਹ ਲੋਕ ਮਾਤ ਪ੍ਰਗਟ ਹੋਈ ਮੁਰਦੀ, ਜ਼ਿੰਦਗੀ ਵਿੱਚੋਂ ਜ਼ਿੰਦਗਾਨੀ ਦਿੱਤੀ ਬਦਲਾਈਆ। ਉਹਨਾਂ ਦੀ ਕਲਾ ਵੇਖੀ ਚੜ੍ਹਦੀ, ਚੜ੍ਹਦਿਓਂ ਗਿਆ ਲਹਿੰਦੇ, ਲਹਿੰਦਿਓਂ ਚੜ੍ਹਦੇ ਫੇਰ ਆਈਆ।
ਕਿੱਡੀ ਸੋਹਣੀ ਪ੍ਰੀਤ ਸੱਚੇ ਹਰ ਦੀ, ਜੋ ਹਿਰਦੇ ਸ਼ਾਂਤ ਕਰਾਈਆ। ਧਨ ਆਤਮ ਜੋ ਪਰਮਾਤਮ ਵਰਦੀ, ਘਰ ਲੋੜੀਂਦਾ ਕੰਤ ਹੰਢਾਈਆ। ਆਪ ਦਾ ਜੀਵਨ ਉਸੇ ਦੇ ਅੱਗੇ ਧਰਦੀ, ਮਨ ਦੀ ਮਰਜ਼ੀ ਨਾ ਕੋਇ ਰਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਰਖਾਈਆ। ਗੁੜ ਕਹੇ ਮੈਂ ਸਤਿਗੁਰ ਦੀ ਵੇਖੀ ਮਿਠਾਸ, ਜੋ ਸ਼ਬਦੀ ਸ਼ਬਦ ਨਾਲ ਜਨਾਈਆ। ਰਾਹੀ ਪਾਂਧੀ ਬਣ ਕੇ ਸਭ ਦੀ ਪੂਰੀ ਕਰਦਾ ਆਇਆ ਆਸ, ਆਸਰਾ ਇੱਕ ਜਨਾਈਆ। ਧੀਰਜ ਧੀਰ ਧਰਾਉਂਦਾ ਆਇਆ ਧਰਵਾਸ, SAT DHARAM ਜੜ ਲਗਾਈਆ। ਵਿਛੜਿਆਂ ਮਿਲਾਉਂਦਾ ਆਇਆ ਮਿਲਾਪ, ਮੇਲੇ ਕਰ ਕਰ ਜੋੜ ਜੁੜਾਈਆ। ਸੋਹੰਗ ਢੋਲਾ ਜਪਾਉਂਦਾ ਆਇਆ ਜਾਪ, ਪਿਛਲੇ ਸੁੱਤਿਆਂ ਅੱਖ ਖੁਲਾਈਆ। ਪੂਰਾ ਕਰਦਾ ਆਇਆ ਭਵਿੱਖਤ ਵਾਕ, ਰਾਮਾ ਕ੍ਰਿਸ਼ਨਾ ਦੇ ਵਡਿਆਈਆ। ਅਰਸ਼ ਫਰਸ਼ ਵੇਖਣ ਤਾਰਿਆ ਭਰੀ ਰਾਤ, ਚਮਕ ਨੂਰ ਨਾਲ ਰੁਸ਼ਨਾਈਆ। ਖੁਸ਼ੀ ਮਨਾਏ ਪ੍ਰਿਥਮੀ ਆਕਾਸ਼, ਗਗਨ ਮੰਡਲ ਸੰਗ ਰਖਾਈਆ। ਕਿਧਰੋਂ ਭਗਤਾਂ ਦੇ ਘਰ ਇਹ ਵੱਖਰੀ ਆ ਗਈ ਪ੍ਰਭਾਤ, ਆਪਣਾ ਰੂਪ ਬਦਲਾਈਆ। ਸ੍ਰੀ ਭਗਵਾਨ ਦੇਵਨ ਆ ਗਿਆ ਦਾਤ, ਦੌਲਤਮੰਦ ਫੇਰਾ ਪਾਈਆ। ਪਿੱਛੇ ਕਿਸੇ ਦੇ ਚੱਬੇ ਚਨੇ, ਕਿਸੇ ਦੀ ਖਾਧੀ ਭਾਤ। ਕਿਸ ਦਿਆਂ ਗੰਨਿਆਂ, ਕਿਸੇ ਦਿਆਂ ਛੰਨਿਆਂ ਭੋਗ ਲਗਾਈਆ। ਉਹ ਪਿਛਲੀ ਪਿੱਛੇ ਰਹਿ ਗਈ ਬਾਤ, ਅੱਗੇ ਖੇਲ ਇੱਕ ਵਖਾਈਆ। ਜਲਾਂ ਥਲਾਂ ਵਿੱਚ ਸਾਥ, ਜੂਹਾਂ ਜੰਗਲ ਵਿੱਚ ਆਪਣਾ ਸੰਗ ਨਿਭਾਈਆ। ਭਗਤਾਂ ਦੀ ਪੂਰੀ ਕਰਨ ਆਇਆ ਆਸ, ਅਸਲ ਆਪਣਾ ਹੁਕਮ ਵਰਤਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਗੁਰਮੁਖਾਂ ਗੁਰਸਿੱਖਾਂ ਘਰ ਆਉਂਦਿਆਂ ਨੂੰ ਦੇਵੇ ਸੱਚੀ ਸੁਗਾਤ। ਸੀਤ ਪ੍ਰਸਾਦ ਆਪਣਾ ਗੁਰਮੁਖਾਂ ਦੇ ਮੁਖ ਲਗਾਈਆ। ਥਕਾਵਟ ਵਾਰੀ ਕਰੇ ਨਾ ਕੋਈ ਬਾਤ, ਸਖਾਵਤ ਵਾਲੀ ਵਸਤ ਤੁਹਾਡੀ ਝੋਲੀ ਪਾਈਆ। ਨਾਲੇ ਤੁਹਾਡੇ ਕੋਲੋਂ ਪ੍ਰੇਮ ਕਰਨ ਦੀ ਸਿੱਖੀ ਜਾਚ, ਭਗਤਾਂ ਨਾਲ ਭਗਤ ਭਗਵਾਨ ਚੱਲ ਕੇ ਆਪਣੀ ਖੁਸ਼ੀ ਮਨਾਈਆ। ਤੁਹਾਡੇ ਕੋਲੋਂ ਸਿੱਖੀ ਪ੍ਰੇਮ ਦੀ ਵਜਾਉਣ ਵਾਲੀ ਰਬਾਬ, ਅਹਿਬਾਬ ਹੋ ਕੇ ਵੇਖੇ ਚਾਈਂ ਚਾਈਆਂ। ਤੁਹਾਥੋਂ ਪ੍ਰੇਮ ਵਾਲਾ ਸਿੱਖਿਆ ਅਦਾਬ, ਕਿਸ ਵਿਧ ਨਿਉ ਨਿਉ ਸੀਸ ਝੁਕਾਈਆ। ਤੁਹਾਡੇ ਕੋਲੋਂ ਸਿੱਖਿਆ ਸੱਚਾ ਕਰਨਾ ਵਿਸ਼ਵਾਸ, ਇੱਕੋ ਓਟ ਤਕਾਈਆ। ਏਸੇ ਕਾਰਨ ਤੁਹਾਡੇ ਆਇਆ ਪਾਸ, ਪਾਸ਼ਾ ਆਪਣਾ ਰਿਹਾ ਉਲਟਾਈਆ। ਗੁਰਮੁਖੋ ਤੁਸਾਂ ਖਾਣਾ ਨਾਲ ਇਹ ਸਵਾਦ, ਜਿਸ ਦਾ ਸਵਾਦ ਸਾਧ ਸਮਝ ਕੋਈ ਨਾ ਪਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਗੁਰਮੁਖਾਂ ਵਿੱਚ ਗੁਰਮੁਖ, ਗੁਰਸਿੱਖਾਂ ਵਿੱਚ ਗੁਰਸਿੱਖ, ਭਗਤਾਂ ਵਿੱਚ ਭਗਤ, ਸੰਤਾਂ ਵਿੱਚ ਸੰਤ, ਆਪਸ ਵਿੱਚ ਰਹਿਣ ਨਾ ਦੇਵੇ ਕੋਈ ਨਾਰਾਜ਼।
ਜਗਤ ਨਾਰਾਜ਼ਗੀ ਕੰਮ ਕਿਸੇ ਨਾ ਆਈਆ। ਨਾ ਕੋਈ ਤੁਹਾਥੋਂ ਕਲਮਾ ਪੜ੍ਹਾਏ, ਨਾ ਨਮਾਜ਼, ਨਾ ਕੋਈ ਪੂਜਾ, ਨਾ ਕੋਈ ਪਾਠ, ਨਾ ਕੋਈ ਤੀਰਥ ਨਹਾਉਣ ਜਾਏ ਘਾਟ। ਇੱਕੋ ਦੱਸ ਕੇ ਅਗੰਮੀ ਆਵਾਜ਼, ਸੋਹੰਗ ਢੋਲਾ ਦਿੱਤਾ ਸੁਣਾਈਆ। ਤੁਸੀਂ ਆਕੜ ਨਾਲ ਫਿਰੋ ਆਪਣੀ ਮਜਾਜ, ਤੁਹਾਨੂੰ ਕਿਸੇ ਨਹੀਂ ਲੈਣਾ ਖਰਾਜ। ਹਰਜਨਾ ਭਰਨ ਕੋਈ ਨਾ ਆਈਆ। ਜਿੱਧਰ ਵੇਖੋ ਉਧਰ ਸਾਥ, ਸੇਵਾ ਵੱਲੋਂ ਤੁਹਾਡਾ ਦਾਸ। ਮੇਵਾ ਦੇਣਾ ਵੱਲੋਂ ਪੁਰਖ ਅਬਿਨਾਸ਼, ਵਸਤ ਅਮੋਲਕ ਤੁਹਾਡੀ ਝੋਲੀ ਪਾਈਆ। ਜੇ ਤੁਸੀਂ ਪ੍ਰੇਮ ਦੀ ਇੱਕ ਸੁਣਾਓ ਬਾਤ, ਮੈਂ ਸੁਣਾਵਾਂ ਸਾਰੀ ਰਾਤ। ਖੁਸ਼ੀਆਂ ਵਿੱਚ ਗੁਰਮੁਖਾਂ ਰਾਗ ਅਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਸਾਚਾ, ਦੇਵਨਹਾਰਾ ਦੇ ਦੇ ਖੁਸ਼ੀ ਮਨਾਈਆ। ਗੁਰ ਕਹੇ ਮੈਂ ਗੁਰ ਦਾ ਦੱਸਾਂ ਭੇਤ, ਜੋ ਗੁਰਮੁਖਾਂ ਰਿਹਾ ਬਨਾਈਆ। ਜਿਸਨੇ ਤ੍ਰੇਤੇ ਜੁਗ ਦੀ ਲੇਖੇ ਲਾਈ ਰੇਤ, ਚਰਨ ਕਮਲਾਂ ਨਾਲ ਛੁਹਾਈਆ। ਵਾਲਮੀਕ ਦੀ ਅੱਡੀ ਦਾ ਵੇਖ ਕੇ ਛੇਕ, ਕੰਡਾ ਸੂਲ ਦਿੱਤੀ ਵਖਾਈਆ। ਜੋਗਨ ਦਾ ਜੋਗੀਆਂ ਵਾਲਾ ਵੇਖ ਕੇ ਭੇਸ, ਸਿਰ ਮਸਤਕ ਹੱਥ ਰਖਾਈਆ। ਜਿਸਨੇ ਪੱਟੀ ਇੱਕ ਦਿੱਤੀ ਲਪੇਟ, ਓਢਣ ਉਸ ਦੇ ਉੱਪਰ ਪਾਈਆ। ਜਨ ਭਗਤਾਂ ਇਨਾਮ ਵਿੱਚ ਆਪਣਾ ਆਪ ਦਿੱਤਾ ਵੇਚ, ਕੀਮਤ ਅੱਗੇ ਨਾ ਕੋਈ ਰਖਾਈਆ। ਇਹ ਸਭ ਕੁਛ ਵੇਖ ਭੱਜਾ ਆਈਆ।
ਸਹੰਸ ਫਨ ਸ਼ੇਸ਼, ਆਪਣਾ ਪੰਧ ਮੁਕਾਈਆ। ਮੈਂ ਦਿਵਸ ਰੈਣ ਦੋਏ ਸਹੰਸਰ ਜਪਾਂ ਨਾਮ ਤੇਰਾ ਵਿਸ਼ੇਸ਼। ਵਿਸ਼ਨੂੰ ਮੇਰੀ ਸਾਂਗੋਂ ਪਾਂਗ ਸੇਜ ਹੰਢਾਈਆ। ਮੈਂ ਹੋਇਆ ਹੈਰਾਨ ਪ੍ਰਭ ਇਹ ਕੀ ਤੇਰਾ ਭੇਤ, ਪੜਦਾ ਦੇ ਉਠਾਈਆ। ਜਿਹੜਾ ਬੁੱਕਲਾਂ ਮਾਰ ਕੇ ਬੈਠੇ ਸੂਤਰੀ ਖੇਚ, ਉਹਨਾਂ ਦੀ ਸੁੱਤੀ ਸੁਰਤੀ ਦਿੱਤੀ ਜਗਾਈਆ। ਨਾਲੇ ਪਤਿਤ ਪਾਪੀ ਕੀਤੇ ਨੇਕ, ਦੁਰਮਤ ਮੈਲ ਧੁਆਈਆ। ਇਸ਼ਟਾਂ ਦੇ ਵਿੱਚੋਂ ਇਸ਼ਟ ਆਪਣੀ ਦੱਸੀ ਚਰਨ ਟੇਕ, ਮਸਤਕ ਟਿੱਕਾ ਦਿੱਤਾ ਲਗਾਈਆ। ਜਿਹੜੀ ਰਾਮ ਦੇ ਸਿਰ ਵਿੱਚ ਪਾਈ ਪੈ ਗਈ ਸੀ ਰੇਤ, ਉਸ ਨੂੰ ਆਪਣਾ ਚਰਨ ਛੁਹਾਈਆ। ਉਹਦੇ ਪੰਜ ਕਤਰੇ ਅੰਗੂਠੇ ਥੱਲੇ ਲਿਆਂਦੇ ਲਪੇਟ, ਹੌਲੀ ਜਿਹੀ ਬਾਹਰ ਲਏ ਕਢਾਈਆ। ਜਿਸ ਦੀ ਕੀਮਤ ਨਾ ਕੋਈ ਰੇਟ, ਜਗਤ ਖਜ਼ਾਨਿਆਂ ਵਿੱਚੋਂ ਹੱਥ ਕਿਸੇ ਨਾ ਆਈਆ। ਗੁਰਮੁਖ ਜਿਸ ਵੇਲੇ ਰਾਤੀ ਸੌਣਗੇ ਆਪਣੀ ਸੇਜ, ਬਿਸਤਰੇ ਜਿਮੀਂ ਉਤੇ ਵਿਛਾਈਆ। ਤੁਹਾਡੇ ਚਰਨਾਂ ਕੋਲ ਇਹਨੂੰ ਦੇਵਾਂ ਭੇਜ, ਆਪਣੀ ਮੁੱਠੀ ਵਿੱਚੋਂ ਬਾਹਰ ਕਢਾਈਆ। ਤੁਸੀਂ ਭਾਵੇਂ ਕਿੰਨਾ ਕੁੱਟ ਕੇ ਰੱਖਿਓ ਲੇਫ, ਫਿਰ ਵੀ ਤੁਹਾਡੇ ਅੰਦਰ ਹੋ ਕੇ ਚਰਨ ਛੋਹ ਖੁਸ਼ੀ ਮਨਾਈਆ। ਹੱਥ ਜੋੜ ਕੇ ਕਹੇ ਗੁਰਮੁਖੋ, ਮੈਨੂੰ ਦੱਸੋ ਇਸ ਦਾ ਭੇਤ, ਜੋ ਭੱਜਿਆ ਫਿਰੇ ਵਾਹੋ ਦਾਹੀਆ। ਪਤਾ ਨਹੀਂ ਕਿਧਰੋਂ ਆ ਗਿਆ ਅਚਨ ਅਚੇਤ, ਅਚਾਨਕ ਆਪਣਾ ਚਰਨ ਛੁਹਾਈਆ। ਪਹਿਲੋਂ ਮੈਂ ਜਾਣਿਆ ਕੋਈ ਜੱਟ ਹਲ ਵਾਹਣ ਵਾਲਾ ਖੇਤ, ਪਾਂਧੀ ਹੋ ਕੇ ਪੰਧ ਮੁਕਾਈਆ।
ਜਿਸ ਵੇਲੇ ਉਸਨੇ ਮੈਨੂੰ ਚਰਨ ਨਾਲ ਦਿੱਤਾ ਛੇੜ, ਹੌਲੀ ਜਹੀ ਉੱਤੇ ਟਿਕਾਈਆ। ਮੇਰੇ ਜਨਮ ਜਨਮ ਦਾ ਮੁੱਕ ਗਿਆ ਗੇੜ, ਇੱਕੋ ਦਾਤਾ ਨਜ਼ਰੀ ਆਈਆ। ਜਿਸ ਨੂੰ ਤਾਰਦਿਆਂ ਕੋਈ ਨ ਲੱਗੇ ਦੇਰ, ਸ਼ਬਦ ਇਸ਼ਾਰੇ ਨਾਲ ਪਾਰ ਕਰਾਈਆ। ਬ੍ਰਹਮੰਡ ਖੰਡ ਕਹਿਣ ਵੇਖੋ ਕੀ ਪਿਆ ਹਨੇਰ, ਹਨੇਰ ਵਿੱਚੋਂ ਗੁਰਮੁਖ ਰਿਹਾ ਜਗਾਈਆ।